ਦੋਸਤੋ, ਕੰਮ ਕਰਨਾ ਵੈਸੇ ਮਾੜੀ ਗੱਲ ਨਹੀਂ ਹੈ। ਕੰਮ ਕਿਸੇ ਥਾਂ ਕਿਤੇ ਵੀ ਕੀਤਾ ਜਾ ਸਕਦਾ। ਇਹੀ ਕੰਮ, ਐਦਾਂ ਦੇ ਕੰਮ ਜਾਂ ਕੋਈ ਹੋਰ ਬੜੇ ਆਪਸ਼ਨ ਹੈਗੇ ਆਪਣੇ ਪੰਜਾਬ 'ਚ ਹੀ ਕੀਤੇ ਜਾ ਸਕਦੇ ਆ। ਇਹ ਕੁੜੀਆਂ ਦੀ ਵੀਡੀਓ ਬਾਹਰ ਇੰਗਲੈਂਡ ਦੀ ਆ। ਦੇਖੋ ਕਿੰਨੀਆਂ ਮਿਹਨਤ ਕਰ ਰਹੀਆਂ ਵਿਚਾਰੀਆਂ। ਕੰਮ ਕਰਨਾ ਉੱਥੇ ਮਜਬੂਰੀ ਹੁੰਦੀ ਹੈ ਬੰਦੇ ਦੀ। ਇੱਕ ਸਕਿੰਟ ਵੀ ਬੰਦਾ ਇਹ ਨਹੀਂ ਸੋਚ ਸਕਦਾ ਕਿ ਮੈਂ ਕੰਮ ਨਾ ਕਰਾਂ। 2 ਦਿਨ ਬੰਦਾ ਕੰਮ ਤੇ ਨਾ ਜਾਵੇ ਨਾ, ਕਿਰਾਏ ਕੱਢਣੇ, ਗਰੋਸਰੀ ਲੈਣੀ, ਰੈਂਟ ਕੱਢਣੇ, ਔਖਾ ਹੋ ਜਾਂਦਾ। ਸੋ ਇਹ ਕੁੜੀਆਂ ਆ, ਧੀਆਂ ਕਿਸੇ ਦੀਆਂ, ਇਹਨਾਂ ਦੀ ਮਿਹਨਤ ਨੂੰ ਸਲਾਮ ਆ। ਪਰ ਦੋਸਤੋ, ਬਾਹਰ ਔਖਾ ਬੜਾ। ਮੈਂ ਖੁਦ ਜਾ ਕੇ ਇੰਗਲੈਂਡ 'ਚ ਦੇਖਿਆ, ਬੜਾ ਔਖਾ ਉੱਥੇ ਜਾ ਕੇ ਕੰਮ ਨਾ ਮਿਲੇ ਤਾਂ। ਸੋ ਦੋਸਤੋ, ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਆ ਕਿ ਬਈ ਇੱਥੇ ਵੀ ਕੰਮ ਹੈਗਾ, ਮਿਹਨਤ ਕਰਿਆ ਕਰੋ, ਬਸ ਮਿਹਨਤ ਕਰਨ ਜੋਗੇ ਬਣੋ, ਕਮਾਈ ਆਪਣੇ ਆਪ ਆ ਜਾਂਦੀ ਹੈ। ਬਾਹਰ ਜਾ ਕੇ ਵੀ ਤਾਂ ਫਿਰ ਕਰਦੇ ਹੀ ਆ ਇੱਦਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਹੜੇ ਬਾਹਰ ਜਾਣਾ ਚਾਹੁੰਦੇ ਆ, ਪਹਿਲਾਂ ਦੇਖ ਲੈਣ ਬਾਹਰ ਜਾ ਕੇ ਇੰਨੀਆਂ ਮਿਹਨਤਾਂ ਕਰਨੀਆਂ ਪੈਂਦੀਆਂ, ਤਸੱਲੀ ਹੋ ਜਾਂਦੀ ਹੈ ਬੰਦੇ ਦੀ। ਤਾਂ ਕੁੜੀਆਂ ਨੂੰ ਸਲਾਮ ਆ, ਵੀਡੀਓ ਕਰ ਦਿਓ ਸ਼ੇਅਰ। ਬੜਾ ਧੰਨਵਾਦ, ਸ਼ੁਕਰੀਆ ਦੋਸਤੋ।